ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ, ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਪੇਪਰ ਨਿਕਲੇ ਆ, ਪੇਪਰਾਂ ਬਾਰੇ ਵੀ ਗੱਲ ਕਰਾਂਗੇ ਤੇ ਕਮੈਂਟ ਆਏ ਸੀ ਕੁਝ ਤੁਹਾਡੇ, ਉਹਨਾਂ ਬਾਰੇ ਵੀ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਸਟਾਰਟ। ਪਰ ਹਰ ਵਾਰ ਤਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹਿਣਾ ਹੁੰਦਾ ਕਿ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਤਾਂ ਮੇਰੇ ਵੀਰ ਭਰਾ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ। ਤੇ ਦੂਜੇ ਨੰਬਰ ਤੇ ਨਾਲ ਹੀ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਨਹੀਂ ਕੀਤਾ, ਸਾਨੂੰ ਜਾ ਕੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜਾਊਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਸਾਨੂੰ ਉੱਥੇ ਵੀ ਮੈਸੇਜ ਕਰਕੇ ਪੁੱਛ ਸਕਦੇ ਜੇ। ਤੇ ਕਈ ਵੀਰਾਂ ਦਾ ਹੁਣ ਇਹ ਸਵਾਲ ਵਾ ਕਿ ਜਿਹੜੇ ਪੇਪਰ ਵਾ ਉਹ ਮਤਲਬ ਕਿ ਉੱਥੇ ਤੁਹਾਡੇ ਤੁਹਾਨੂੰ ਮਤਲਬ ਕਿ ਇੰਸਟਾਗ੍ਰਾਮ ਤੁਹਾਨੂੰ ਜਿਹੜਾ ਵਾ ਮੈਸੇਜ ਨਹੀਂ ਹੁੰਦਾ। ਉਹਨਾਂ ਆਪਾਂ ਇਹ ਹੱਲ ਕੱਢਿਆ ਕਿ ਜਿਨ੍ਹਾਂ ਨੂੰ ਇੰਸਟਾਗ੍ਰਾਮ ਤੇ ਮੈਸੇਜ ਸ਼ੋ ਨਹੀਂ ਹੁੰਦਾ, ਕਿ ਮੈਸੇਜ ਜਾਂਦਾ ਨਹੀਂ ਮੈਨੂੰ, ਉਹ ਮੈਨੂੰ ਪੋਸਟ ਥੱਲੇ ਕਮੈਂਟ ਕਰ ਦੇਣਾ, ਮੈਂ ਤੁਹਾਨੂੰ ਆਪੇ ਹੀ ਰਿਪਲਾਈ ਕਰ ਦੂੰਗਾ ਉਹਦਾ ਪ੍ਰਾਈਵੇਟ ਦੇ ਵਿੱਚ, ਠੀਕ ਹੈ। ਇਕੱਲਾ ਭਾਵੇਂ ਹਾਈ ਦਾ ਮੈਸੇਜ ਕਰ ਦੇਣ, ਮੈਂ ਤੁਹਾਨੂੰ ਆਪੇ ਰਿਪਲਾਈ ਕਰ ਦੂੰਗਾ ਪ੍ਰਾਈਵੇਟ ਦੇ ਵਿੱਚ, ਠੀਕ ਹੈ। ਲਓ ਵੀ ਮਿੱਤਰੋ, ਕਰਦੇ ਹਾਂ ਫਿਰ ਵੀਡੀਓ ਸਟਾਰਟ, ਜ਼ਿਆਦਾ ਚਿਰ ਨਾ ਲੈਂਦੇ ਹੋਏ। ਪਹਿਲਾਂ ਆਪਾਂ ਕੁਝ ਕਮੈਂਟਾਂ ਦੇ ਜਵਾਬ ਦੇਵਾਂਗੇ, ਠੀਕ ਹੈ। ਤੇ ਕਮੈਂਟਾਂ 'ਚ ਹੀ ਆਪਾਂ ਨੂੰ ਦੱਸਿਆ ਵਾ ਵੀਰਾਂ ਭਰਾਵਾਂ ਨੇ ਕਿ ਪੇਪਰ ਕਿੱਥੋਂ ਕਿੱਥੋਂ ਨਿਕਲੇ ਆ, ਨਾਲ ਨਾਲ ਤੁਹਾਨੂੰ ਦੱਸੀ ਜਾਵਾਂਗੇ ਕਿੱਥੋਂ ਕਿੱਥੋਂ ਪੇਪਰ ਨਿਕਲੇ, ਕਿੰਨਾ ਕਿੰਨਾ ਟਾਈਮ ਸੀ ਤੇ ਕੀ ਹਿਸਾਬ ਕਿਤਾਬ ਆ, ਠੀਕ ਹੈ। ਸਭ ਤੋਂ ਪਹਿਲਾਂ ਆਪਣੇ ਵੀਰ ਦਾ ਸਵਾਲ ਆਇਆ ਵਾ, ਸਰ ਜੀ ਨੌ ਮੰਥ ਵਾਲੇ ਪੇਪਰ ਦੀ ਕੋਈ ਅਪਡੇਟ ਹੈ? ਦਸੰਬਰ 'ਚ ਸੈਂਡ ਕੀਤੇ ਸੀ, ਜਿਸ ਕੋ ਪੇਪਰ ਭਰੇ ਸੀ ਉਹ ਕੋਲ ਡਾਕੂਮੈਂਟ ਮੰਗਵਾਏ ਸੀ, ਹਾਲੇ ਤੱਕ ਕੋਈ ਰਿਸਪੌਂਸ ਨਹੀਂ ਆਇਆ। ਡਾਕੂਮੈਂਟ ਵੀਰੇ ਜੇਕਰ ਤੁਹਾਡੇ ਕੋਲ ਮੰਗਵਾਏ ਹੀ ਉਹ ਬੰਦੇ ਨੇ, ਫਿਰ ਥੋੜ੍ਹੀ ਜਿਹੀ ਹਲੇ ਵੇਟ ਕਰੋ। ਜਾਂ ਮੈਨੂੰ ਤੁਹਾਡੇ ਸਵਾਲ ਦੀ ਸਹੀ ਸਮਝ ਨਹੀਂ ਲੱਗੀ ਕੁਛ, ਤੁਸੀਂ ਜਾਂ ਜਿਹੜੇ ਵੀਰ ਭਰਾ ਨੇ ਕਮੈਂਟ ਕੀਤਾ ਮੈਨੂੰ ਤੁਸੀਂ ਇੰਸਟਾਗ੍ਰਾਮ 'ਤੇ ਪਰਸਨਲੀ ਮੈਸੇਜ ਕਰ ਲਓ, ਮੈਂ ਤੁਹਾਨੂੰ ਆਪੇ ਹੀ ਰਿਪਲਾਈ ਕਰ ਦੂੰਗਾ ਇੰਸਟਾਗ੍ਰਾਮ ਦੇ ਉੱਤੇ, ਠੀਕ ਹੈ। ਉਸ ਤੋਂ ਬਾਅਦ ਇੱਕ ਹੋਰ ਵੀਰ ਦਾ ਮੈਸੇਜ ਆਇਆ, ਵੀਰ ਜੀ ਮੈਂ ਇੱਕ ਸਾਲ ਵਾਲੇ ਪੇਪਰ ਲਤੀਨਾ ਤੋਂ ਭਰਿਆ ਨੌ ਵੱਜ ਕੇ ਇਕੱਤੀ ਮਿੰਟ ਪੰਜਾਹ ਸਕਿੰਟ, ਕੀ ਚਾਂਸ ਹੈ ਜਾਂ ਨਹੀਂ? ਵੀਰ ਜੀ ਹਾਲੇ ਪੇਪਰ ਨਿਕਲਣ ਦੇ ਜਿਹੜੇ ਵਾ ਚਾਂਸ ਹੈਗੇ ਆ, ਥੋੜ੍ਹੀ ਜਿਹੀ ਤੁਸੀਂ ਵੇਟ ਕਰ ਲਵੋ, ਠੀਕ ਹੈ। ਹਾਲੇ ਪੇਪਰ ਨਿਕਲਣ ਦੇ ਚਾਂਸ ਹੈ, ਕਿਉਂਕਿ ਕੋਟਾ ਤੁਹਾਨੂੰ ਪਤਾ ਦਸੰਬਰ ਵਾਲਾ ਕੋਟਾ ਵੀ ਵਧਿਆ ਵਾ, ਤੇ ਹਾਲੇ ਜਿਹੜਾ ਜਿਹੜੇ ਜਿਨ੍ਹਾਂ ਨੇ ਦੋ ਹਜ਼ਾਰ ਚੌਵੀ ਵਿੱਚ ਪੇਪਰ ਫਿਲ ਕੀਤੇ ਉਹਨਾਂ ਦਾ ਵੀ ਹਾਲੇ ਕੋਟਾ ਫੁੱਲ ਨਹੀਂ ਆਇਆ, ਮਤਲਬ ਕਿ ਆਪਾਂ ਕਹੀਏ ਪੇਪਰ ਸਾਰੇ ਨਹੀਂ ਨਿਕਲੇ ਹਾਲੇ, ਹਾਲੇ ਤੁਸੀਂ ਵੇਟ ਕਰੋ। ਉਸ ਤੋਂ ਬਾਅਦ ਆਪਣੇ ਇੱਕ ਹੋਰ ਵੀਰ ਦਾ ਮੈਸੇਜ ਆਇਆ, ਵੀਰ ਜੀ ਨਾਪੋਲੀ ਸਿਟੀ ਤੋਂ ਬਾਰਾਂ ਤਰੀਕ ਬਾਰ੍ਹਵਾਂ ਮਹੀਨਾ ਤੇ ਦੋ ਹਜ਼ਾਰ ਤੇਈ ਟਾਈਮ ਨੌ ਵੱਜ ਕੇ ਨੌ ਮਿੰਟ ਸਤਵੰਜਾ ਸਕਿੰਟ, ਵੀਰ ਜੀ ਨਾਪੋਲੀ ਸਿਟੀ ਤੇ ਫਿਰ ਉਹਨੇ ਕਿਹਾ ਪੰਜੀ ਤਰੀਕ ਤੀਜਾ ਮਹੀਨਾ ਦੋ ਹਜ਼ਾਰ ਚੌਵੀ, ਟਾਈਮ ਨੌ ਵੱਜ ਕੇ ਬਾਰਾਂ ਮਿੰਟ, ਨਿਕਲਣ ਦੇ ਚਾਂਸ ਹੈ। ਮੇਰੇ ਹਿਸਾਬ ਨਾਲ ਵੀਰ ਨੇ ਦੋ ਵਾਰ ਪੇਪਰ ਭਰੇ ਆ। ਲਓ ਵੀ ਮਿੱਤਰੋ, ਤੁਹਾਨੂੰ ਵੀ ਗੱਲ ਦੱਸ ਦਈਏ, ਕਈ ਵੀਰ ਭਰਾ ਕਹਿੰਦੇ ਕਿ ਪੇਪਰ ਦੁਬਾਰਾ ਅਸੀਂ ਭਰ ਸਕਦੇ ਜੇਕਰ ਪੇਪਰ ਸਾਡੇ ਇੱਕ ਵਾਰ ਨਹੀਂ ਨਿਕਲੇ। ਹਾਂਜੀ ਵੀਰ ਜੀ, ਤੁਸੀਂ ਪੇਪਰ ਦੁਬਾਰਾ ਭਰ ਸਕਦੇ ਜੇ, ਪਰ ਪੇਪਰ ਤੁਹਾਡੇ ਨਿਕਲਣੇ ਇੱਕ ਵਾਰੀ ਹੈ, ਜਾਂ ਤੁਹਾਡੇ ਦੋ ਹਜ਼ਾਰ ਤੇਈ 'ਚ ਨਿਕਲ ਜਾਣਗੇ ਜਾਂ ਤੁਹਾਡੇ ਦੋ ਹਜ਼ਾਰ ਚੌਵੀ ਵਾਲੇ ਨਿਕਲਣਗੇ। ਜਦੋਂ ਇੱਕ ਪੇਪਰ ਨਿਕਲ ਗਏ, ਦੂਜੇ ਪੇਪਰ ਜਿਹੜੇ ਆ ਉਹ ਆਟੋਮੈਟਿਕਲੀ ਉਹਨਾਂ ਨੇ ਰਿਫਿਊਜ਼ ਕਰ ਦੇਣੇ, ਮਤਲਬ ਕਿ ਉਹ ਕੈਂਸਲ ਕਰ ਦੇਣੇ ਪੇਪਰ, ਠੀਕ ਆ। ਪੇਪਰ ਤੁਸੀਂ ਭਰ ਸਕਦੇ ਜੀ ਵੀਰੇ, ਹਲੇ ਥੋੜ੍ਹੀ ਜਿਹੀ ਵੇਟ ਕਰੋ, ਨਾਪੋਲੀ 'ਚ ਪੇਪਰ ਨਿਕਲਣ ਦੇ ਹਲੇ ਚਾਂਸ ਹੈਗੇ, ਥੋੜ੍ਹੀ ਜਿਹੀ ਤੁਸੀਂ ਵੀਰ ਜੀ ਵੇਟ ਕਰੋ ਹਲੇ। ਉਸ ਤੋਂ ਬਾਅਦ ਆਪਣੇ ਇੱਕ ਹੋਰ ਵੀਰ ਦਾ ਮੈਸੇਜ ਆਇਆ, ਵੀਰ ਜੀ ਜੋ ਪੇਪਰ ਕੋਟੇ ਵਿੱਚ ਆਏ ਹਨ ਉਹ ਕਦੋਂ ਨਿਕਲਣਗੇ, ਕਿੰਨਾ ਟਾਈਮ ਲੱਗਦਾ, ਮੰਥ ਹੋਣ ਹੋਣ ਵਾਲਾ ਵਾ। ਵੀਰ ਜੀ ਕੋਟੇ ਵਿੱਚ ਆਉਣ ਦਾ ਮਤਲਬ ਆਪਾਂ ਇਹ ਕਹਿ ਦਈਏ ਕਿ ਪੇਪਰ ਨਿਕਲਣੇ ਹੀ ਨਿਕਲਣੇ, ਇਹ ਨਹੀਂ ਗੱਲ ਹੁੰਦੀ ਕਿ ਜਿਨ੍ਹਾਂ ਦਾ ਕੋਟੇ ਵਿੱਚ ਨਾਮ ਆਇਆ ਉਹਨਾਂ ਦੇ ਪੇਪਰ ਨਿਕਲਣੇ ਹੀ ਨਿਕਲਣੇ ਵਾ। ਕੋਟੇ 'ਚ ਨਾਮ ਆਉਣ ਦਾ ਮਤਲਬ ਇਹ ਆਪਾਂ ਕਹਿ ਦਈਏ ਕਿ ਸਾਹਿਬ ਤੁਹਾਡੀ ਜਿਹੜੀ ਫਾਈਲ ਵਾ ਉੱਥੇ ਖੁੱਲ੍ਹੀ ਇਹ ਕਹਿ ਲਓ, ਠੀਕ ਆ, ਜਾਂ ਕੋਟੇ ਤੁਹਾਨੂੰ ਕੋਈ ਤੁਹਾਡੇ ਮਾਲਕ ਨੂੰ ਕੋਈ ਮੇਲ ਆਈ ਵਾ ਉਹਨੂੰ ਕਹਿ ਲਓ। ਹੁਣ ਉਹ ਮੇਲ ਪਤਾ ਨਹੀਂ ਕਾਹਦੀ ਆ, ਮੇਲ ਹੁਣ ਹੋ ਸਕਦੀ ਹੈ ਇੱਕ ਪਾਸੇ ਤੁਹਾਡੀ ਪੇਪਰ ਨਿਕਲਣ ਦੀ ਮੇਲ ਵੀ ਹੋ ਸਕਦੀ ਹੈ, ਦੂਜੇ ਪਾਸੇ ਤੁਹਾਡੇ ਕੋਈ ਡਾਕੂਮੈਂਟ ਘੱਟ ਵਾ ਜਾਂ ਡਾਕੂਮੈਂਟ 'ਚ ਕੋਈ ਪ੍ਰੋਬਲਮ ਆ ਉਹਦੇ ਕਰਕੇ ਮੇਲ ਵੀ ਆ ਸਕਦੀ ਹੈ। ਇਸ ਕਰਕੇ ਆਪਾਂ ਕੋਟੇ ਵਿੱਚ ਆਉਣ ਦੇ ਮਤਲਬ ਨੂੰ ਇਹ ਨਹੀਂ ਕਹਿ ਸਕਦੇ ਕਿ ਜੇਕਰ ਤੁਹਾਡਾ ਕੋਟੇ ਵਿੱਚ ਨਾਮ ਆ ਗਿਆ ਵਾ ਤੁਹਾਡੇ ਪੇਪਰ ਨਿਕਲਣੇ ਹੀ ਨਿਕਲਣੇ ਵਾ, ਠੀਕ ਹੈ। ਬਾਕੀ ਥੋੜ੍ਹੀ ਮੋਟੀ ਵੀਰੇ ਤੁਸੀਂ ਵੇਟ ਕਰੋ, ਜੇਕਰ ਤੁਹਾਡੇ ਮਾਲਕ ਨੇ ਕਿਹਾ ਵਾ ਤੁਹਾਡੇ ਤੋਂ, ਮਤਲਬ ਕਿ ਤੁਹਾਡਾ ਕਿਹਾ ਕੋਟੇ ਵਿੱਚ ਨਾਮ ਆਇਆ ਵਾ, ਸ਼ਾਇਦ ਤੁਹਾਡੇ ਪੇਪਰ ਨਿਕਲ ਹੀ ਗਏ ਹੋਣ, ਤੁਸੀਂ ਆਪਣੇ ਮਾਲਕ ਨੂੰ ਪੁੱਛੋ ਉਹ ਤੁਹਾਨੂੰ ਕੀ ਕਹਿੰਦਾ ਵਾ। ਉਸ ਤੋਂ ਬਾਅਦ ਇੱਕ ਹੋਰ ਵੀਰ ਦਾ ਮੈਸੇਜ ਆਇਆ, ਭਰਾ ਪੰਜੀ ਮਾਰਚ ਨੂੰ ਨਿਕਲੇ ਪੇਪਰ ਦੀ ਅਪਾਇੰਟਮੈਂਟ ਕਦੋਂ ਆਊਗੀ? ਲਓ ਜੀ ਮਿੱਤਰੋ, ਵੀਰ ਦੇ ਪੇਪਰ ਨਿਕਲੇ ਆ ਪੰਜੀ ਮਾਰਚ ਨੂੰ, ਪਰ ਵੀਰ ਨੇ ਕੁਛ ਨਹੀਂ ਲਿਖਿਆ ਕਿ ਕਿੰਨੇ ਵਜੇ, ਕਿੰਨੀ ਤਰੀਕ, ਕਿਹੜੇ ਕਿਹੜੇ ਸਨ ਦੋ ਹਜ਼ਾਰ ਤੇਈ 'ਚ ਭਰੇ ਕਿ ਦੋ ਹਜ਼ਾਰ ਚੌਵੀ 'ਚ ਭਰੇ ਆ, ਇਹਦੇ ਬਾਰੇ ਵੀਰ ਨੇ ਕੁਛ ਨਹੀਂ ਲਿਖਿਆ, ਪਰ ਪੇਪਰ ਨਿਕਲੇ ਹੈਗੇ ਵੀਰ ਦੇ, ਠੀਕ ਆ। ਅਪਾਇੰਟਮੈਂਟ ਬਾਰੇ ਵੀਰ ਨੇ ਪੁੱਛਿਆ, ਅਪਾਇੰਟਮੈਂਟ ਵੀਰੇ ਜਲਦੀ ਹੀ ਓਪਨ ਹੋ ਜਾਣੀ ਆ। ਅਪਾਇੰਟਮੈਂਟ ਜਦੋਂ ਹੀ ਕੋਈ ਆਪਾਂ ਨੂੰ ਅਪਡੇਟ ਮਿਲੂਗੀ ਅਪਾਇੰਟਮੈਂਟ ਬਾਰੇ, ਆਪਾਂ ਤੁਹਾਨੂੰ ਜ਼ਰੂਰ ਆਪਣੇ ਚੈਨਲ ਦੇ ਉੱਤੇ ਵੀਡੀਓ ਪਾ ਕੇ ਦੱਸਾਂਗੇ। ਉਸ ਤੋਂ ਬਾਅਦ ਆਪਣੇ ਇੱਕ ਹੋਰ ਵੀਰ ਦਾ ਮੈਸੇਜ ਹੈ, ਭਾਜੀ ਮੇਰੇ ਦੋ ਦਸੰਬਰ ਨੂੰ ਸਾਲ ਵਾਲੇ ਪੇਪਰ ਕਲਿੱਕ ਹੋਏ ਸੀ ਰੀਜੋ ਕਲਾਬਰੀਆ 'ਚ, ਟਾਈਮ ਨੌ ਵੱਜ ਕੇ ਪੰਜ ਮਿੰਟ ਤੇ ਪੰਜ ਸਕਿੰਟ, ਤੇ ਪੇਪਰ ਕਦੋਂ ਤੱਕ ਨਿਕਲ ਸਕਦੇ ਨੇ? ਹਾਂਜੀ ਵੀਰੇ, ਪੇਪਰ ਹਾਲੇ ਨਿਕਲ ਸਕਦੇ ਦੋ ਦਸੰਬਰ। ਤੁਹਾਨੂੰ ਪਤਾ ਕੋਟਾ ਜਿਹੜਾ ਵਾ ਵਧਿਆ ਵਾ, ਦਸੰਬਰ ਵਾਲਾ ਕੋਟਾ ਵੀ ਵਧਿਆ ਵਾ, ਨੌ ਮੰਥ ਵਾਲਾ ਵਧਿਆ ਵਾ, ਸਾਲ ਵਾਲਾ ਵਧਿਆ ਤੇ ਡੋਮੈਸਟਿਕ ਵੀ ਵਧਿਆ ਵਾ। ਹਾਲੇ ਥੋੜ੍ਹੀ ਜਿਹੀ ਤੁਸੀਂ ਵੇਟ ਕਰੋ, ਪੇਪਰ ਨਿਕਲਣ ਦੇ ਚਾਂਸ ਹੈਗੇ ਆ। ਹੋਰ ਮੇਰੇ ਹਿਸਾਬ ਨਾਲ ਮਹੀਨੇ ਡੇਢ ਮਹੀਨੇ 'ਚ ਉਹਨਾਂ ਨੇ ਕੱਢ ਦੇਣੇ ਪੇਪਰ ਸਾਰੇ, ਠੀਕ ਹੈ, ਇੰਨਾ ਕੁ ਟਾਈਮ ਹੀ ਹੋਰ ਲੱਗਣਾ ਮੇਰੇ ਹਿਸਾਬ ਨਾਲ। ਉਸ ਤੋਂ ਬਾਅਦ ਇੱਕ ਹੋਰ ਵੀ ਮੈਸੇਜ ਆਇਆ ਵਾ, ਕਮੈਂਟ ਆਇਆ ਵਾ, ਉਹ ਵੀ ਨੇ ਪੁੱਛਿਆ ਚਾਰ ਦਸੰਬਰ ਨੂੰ ਪੇਪਰ ਫਿਲ ਕੀਤੇ ਸੀ, ਉੱਨੀ ਮਈ ਨੂੰ ਨਿਕਲੇ ਹਨ। ਚਾਰ ਦਸੰਬਰ ਨੂੰ ਪੇਪਰ ਫਿਲ ਕੀਤੇ, ਦੋ ਹਜ਼ਾਰ ਤੇਈ 'ਚ ਪੇਪਰ ਫਿਲ ਕੀਤੇ ਸੀ ਵੀਰ ਨੇ, ਤੇ ਉੱਨੀ ਮਈ ਨੂੰ, ਮਤਲਬ ਕਿ ਅੱਜ ਹੈਗੀ ਆ ਆਪਾਂ ਲਾ ਲਈਏ ਚੌਵੀ ਮਈ, ਪੰਜ ਦਿਨ ਹੋ ਗਏ ਪੇਪਰ ਨਿਕਲੇ ਨੂੰ ਵੀਰ ਦੇ। ਇਹ ਵੀ ਵੀਰ ਨੂੰ ਬਹੁਤ ਬਹੁਤ ਵਧਾਈ ਹੋਵੇ, ਪਰ ਇਹ ਵੀਰ ਨੇ ਵੀ ਕੁਛ ਨਹੀਂ ਲਿਖਿਆ ਕਿ ਕਿੱਥੋਂ ਪੇਪਰ ਨਿਕਲੇ ਮੇਰੇ, ਕੀ ਹਿਸਾਬ ਕਿਤਾਬ ਆ। ਪਰ ਥੋੜ੍ਹੀ ਤੁਹਾਨੂੰ ਮੇਰੇ ਹਿਸਾਬ ਨਾਲ ਜੇ ਡਿਟੇਲ ਚੰਗੀ ਤਰ੍ਹਾਂ ਮੇਰੇ ਵੀਰ ਭਰਾ ਦਿਆ ਕਰੋ, ਕਿਉਂਕਿ ਇੱਦਾਂ ਬਾਕੀ ਵੀਰਾਂ ਭਰਾਵਾਂ ਦਾ ਹੌਸਲਾ ਵੀ ਵੱਧਦਾ ਵਾ।